Welcome.
Welcome to USA.
ਹਾਂਜੀ, ਆਪਾਂ ਪਹੁੰਚ ਗਏ ਹਾਂ ਸੈਨ ਫਰਾਂਸਿਸਕੋ। ਸੋ ਦਿੱਲੀ ਤੋਂ ਮੇਰੀ ਫਲਾਈਟ ਸੀ ਸੈਨ ਫਰਾਂਸਿਸਕੋ। ਉੱਥੋਂ ਆਪਾਂ ਵਲੌਗ ਬਣਾਇਆ ਨਹੀਂ। ਹੁਣ ਹੋ ਗਈ ਇਮੀਗ੍ਰੇਸ਼ਨ ਡਨ, ਬੈਗੇਜ ਵੀ ਆਪਾਂ ਲੈ ਲਿਆ। ਸਭ ਤੋਂ ਐਂਡ 'ਚ ਬੈਗ ਆਏ ਨੇ ਮੇਰੇ। ਹੁਣ ਆਪਾਂ ਜਾਂਦੇ ਹਾਂ ਬਾਹਰ ਤੇ let's see ਕੌਣ ਆਪਾਂ ਨੂੰ ਮਿਲਦਾ ਏ। ਆਪਾਂ ਪਹੁੰਚ ਗਏ ਹਾਂ ਇੱਥੇ ਸੈਨ ਫਰਾਂਸਿਸਕੋ। Let's see ਹੁਣ ਆਪਾਂ ਨੂੰ ਬਾਹਰ ਕੌਣ ਮਿਲਦਾ ਏ।
ਸਰਪ੍ਰਾਈਜ਼ ਹੈ। ਇੱਕ ਇੱਕ ਜਣਾ ਕਰਕੇ ਮਿਲੋ। ਸਰਪ੍ਰਾਈਜ਼ ਹੈ।
ਬਣਾਈ ਭਾਬੀ।
ਮੈਂ welcome to America.
ਸਹੀ ਗੱਲ ਹੈ ਯਾਰ।
ਚੱਲੀ ਜਾਂਦੇ ਬਾਬੇ, ਇਹ ਚ ਬਣਾ ਲੈਣਾ ਤੇ।
ਹਾਂ ਹਾਂ,
ਚਲੋ ਆ ਜਾਓ। ਲੋ ਜੀ, Welcome to Starbucks.
ਮੈਂ ਵੀਡੀਓ ਬਣਾਈ ਆ ਹੁਣ।
Welcome to Starbucks.
USA।
USA ਵਾਲਾ ਸਟਾਰਬਕ।
ਆ ਕਿਵੇਂ ਮੁੜ ਗਈ ਕਿ ਉਂਝ ਹੀ ਐਵੇਂ ਵੀ?
ਕਿਹੜੀ?
ਇਹਨੇ ਮੋੜੀ ਏ।
ਐਨਕ ਲੋੜ ਹੀ ਨਹੀਂ ਇਹਦੀ, ਥੱਲੇ ਡਿੱਗ ਗਿਆ, ਐਵੇਂ ਪੀ ਲੈਣਾ ਉਹਨੂੰ ਉੱਤੋਂ ਹੀ।
ਹਾਂ, ਐਵੇਂ ਮੈਂ ਤਾਂ ਪੀਵਾਂਗੀ।
ਅੱਛਾ, ਇਹ ਤੁਹਾਡੀ ਹੋਣੀ ਫਿਰ ਪਾਈਪ।
ਨਾ ਨਾ, ਲੋੜ ਹੀ ਨਹੀਂ ਇਹਦੀ, ਦੇ ਤੇ ਉਂਝ ਹੁੰਦੀ ਜੇ ਕਈ ਕਈ ਐਵੇਂ ਨਹੀਂ ਨਾ ਪੀਂਦੇ। ਦੋ ਦੋ ਦੋ।
ਚਲੋ ਬਈ, ਚਲੋ ਭਾਬੀ। ਹੋਰ ਹੈ ਪਰਸ ਪਾਓ ਨਾ, ਇਹਦੇ ਨਾਲ ਵੀ ਬਣਾਣੀ ਸੀ, ਪਰਸ ਨਾਲ ਵੀ।
ਇਹ ਤੇ ਮੈਂ ਪੱਕ ਤੋਂ ਚੁੱਕ ਕੇ ਨਹੀਂ ਹੁੰਦੇ ਆ ਵੀ।
ਫੁੱਲ ਫੜੋ ਆ, ਅੱਗੇ ਰੱਖ ਲਾਂਗੇ ਬੈਗ।
ਲੈਪਟਾਪ ਹੈ।
ਹਾਂ,
ਚਮਚ ਦੇ ਦੋਗੇ? ਚਮਚ
ਦੇ ਦੇਣਗੇ ਚਮਚ। ਚਮਚ ਦੇ ਦੋਗੇ? ਲਓ, ਚਾਟ ਪਾਪੜੀ ਆ ਗਈ। ਕਿੰਨੀ ਵੱਡੀ ਆਈ ਜੀ, ਵਾਹ ਹੀ ਆ ਗਏ ਹਨਾ। ਹਾਂ,
ਆਪਾਂ ਗੱਡੀ 'ਚ ਹੁੰਦੇ ਨੇ।
ਲਓ ਬਈ ਮਿੱਤਰੋ, ਆਪਾਂ ਆ ਗਏ ਆ ਆਊਟਲੈਟ ਸ਼ਾਪਿੰਗ ਕਰਨ। ਹਜੇ ਘਰ ਪਹੁੰਚੇ ਨਹੀਂ ਤੇ ਸ਼ਾਪਿੰਗ ਕਰਨ ਆ ਗਏ ਆ।
ਅੱਜ ਕਰਾਂਗੇ big shopping. ਲਿਆਓ ਮੈਂ
Big shopping day, first shopping in USA.
First shopping in USA. ਯਾ
More mall outlet.
ਯਾ।
ਅੱਜ ਛੋਟੇ ਭਰਾ ਵੱਲੋਂ ਐਲਵੀ ਦਾ ਪਰਸ ਲੈ ਕੇ ਦਿੱਤਾ ਜਾਏਗਾ।
ਜਿੰਨੇ ਮਰਜ਼ੀ ਕਹਿੰਦੇ ਆ। ਕਿਉਂ ਭਾਬੀ ਹੈ?
ਸਹੀ ਗੱਲ ਹੈ।
ਯਾ।
ਚੱਕ ਦੇ ਫੱਟੇ।
ਭਾਬੀ ਨੂੰ ਐਨਕਾਂ ਲੈ ਕੇ ਦਾਂਗੇ ਨਵੀਆਂ।
ਲੈ ਭਾਬੀ, ਰਿਕਾਰਡ ਹੋ ਗਿਆ, ਜੇ ਨਾ ਲੈ ਕੇ ਦਿੱਤੇ ਤੈਨੂੰ ਵੀਡੀਓ ਸੈਂਡ ਕਰ ਦਾਂਗੀ।
ਸਹੀ ਗੱਲ ਆ। ਉਸ ਤੋਂ ਬਾਅਦ ਐਂਡ 'ਚ ਤੂੰ ਭਾਜੀ ਮੈਨੂੰ ਤਾਂ ਮਜ਼ਾਕ ਹੀ ਕਰ ਗਏ ਨੇ।
ਕਿ ਮੇਰੇ ਨਾਲ ਮਜ਼ਾਕ ਹੋ ਗਿਆ ਹੈ।
ਲਾ ਐਨਕਾਂ ਕੱਢ ਐਨਕ ਕਿੱਥੇ ਰੇ ਬਣਾਉਣੀ ਠੋਕ ਲਾ ਯਾਰ।
ਫੜ ਵੀ ਕੰਨੋਂ ਤੋਂ ਲੈ ਕੇ ਲਾਨੇ ਆ, ਚਲੋ। ਮੈਂ ਤਾਂ ਨਵੀਆਂ ਹੀ ਲਾਣੀਆਂ ਨੇ ਜਿਹੜੇ ਮੇਰੇ ਦਿਓਰ ਨੇ ਲੈ ਕੇ ਦੇਣੀਆਂ ਨੇ।
ਆ ਹਾਂ, ਹੁਣ ਤੇ ਨਵੀਆਂ ਹੀ ਲੱਗਣਗੀਆਂ।
ਕਿਹੜੀ ਕਿਹੜੀ ਬ੍ਰਾਂਡ ਕਿਹੜਾ ਲੈਣਾ ਹੈ?
ਐਲ ਵੀ ਹਾਂ।
ਐਲਵੀ। ਹੋਰ ਕਿਹੜਾ ਕਿਹੜਾ ਦਿਖਾਇਆ ਸੀ?
ਇਹ ਵਾਰ ਸੱਚੇ ਆ।
ਵਰਸਾਚੇ।
ਵਰਸਾਚੇ ਵੇਖ ਲੈ, ਸਾਈਜ਼ ਚੈੱਕ ਕਰ ਲੈ ਉਹਦਾ ਆਪਦਾ।
ਕੀ ਜੇ
ਤੇ ਆ ਜਿਹੜੇ ਆ ਵੀ ਆ ਨਵੇਂ ਨੇ ਉਦਾਂ।
ਆ 9 ਨੰਬਰ ਹੈ। ਕਿਹੜੇ ਨਵੇਂ ਨੇ?
ਬਹੁਤ ਸੋਹਣੇ ਲੱਗਦੇ ਨੇ ਕਾਲੇ।
ਹਾਂ ਵਧੀਆ, ਫਿਰ ਲੱਗ ਜੇ ਨੇ।
ਕਾਲੇ ਸੋਹਣੇ ਲੱਗਦੇ ਨੇ, ਫੰਕੀ ਜਿਹੇ ਨੇ ਨਾਲੇ।
ਨਾਲੇ ਲੱਗ ਜੀ ਚੀਜ਼ ਹੈ, ਥੱਲੇ ਸੋਲ ਕਿੱਡੀ ਵਧੀਆ।
ਉਹ ਪਲੇਨ ਜਿਹੇ ਨੇ। ਪਾ ਕੇ ਸਾਈਜ਼ ਚੈੱਕ ਕਰ।
ਆ 9 ਨੰਬਰ ਹੈ।
ਆਹ ਰਵੀ ਨੂੰ ਬਸ ਸਹੀ ਹੈ।
ਤੇ ਸੇਮ ਹੈ ਤੁਹਾਡਾ ਫਿਰ, ਲਵ ਦਾ ਵੀ ਸੇਮ ਹੀ ਹੋਣਾ।
ਸਾਡਾ ਦੋਵਾਂ ਆਹੋ।
ਸ਼ੋਪਿੰਗ ਨੰਬਰ 1,
ਸਟਾਰਟ ਹੋ ਗਿਆ ਹੈ।
2 ਹੈ।
ਮੈਂ ਸਟਾਰਟ ਹੋ ਗਿਆ ਕੰਮ।
ਯਾ ਉਹ ਗੁੱਚੀ ਚਲੋ ਕੁਛ ਫਿਰ ਲਾਈਨ ਤੇ ਵੇਖ ਕਿੱਧਰੋਂ ਦੀ ਲੈ ਕੇ ਜਾਂਦੇ ਵੀ ਨਾ, ਉਹ ਤੋਂ ਘੁਮਾ ਕੇ ਲਿਆਉਂਦਾ ਪਿਆ। ਇੱਧਰ ਹੈ ਮੈਨੂੰ ਲੱਗਦਾ ਸਨਗਲਾਸ ਸੈੱਟ ਹੈ।
ਆਹੋ, ਇੱਧਰ ਹੈ, ਆਪਾਂ ਇੱਧਰ ਨੂੰ।
ਹੈ ਨਾ, ਘਰ ਹੁਣ ਦੇਣੀ ਹੈ
ਭਾਬੀ ਆ ਕੀ ਲਿਆ ਹੋਇਆ
ਕਰੋਸ਼ੀਏ ਨਾਲ।
ਭਾਬੀ?
ਭਾਬੀ ਨੂੰ ਪਵਾਓ ਇਹ ਹੈਂ।
ਪੈਸੇ ਬੰਦਾ ਜਵਾਕਾਂ ਨੂੰ ਤਾਂ ਪਵਾਏ।
ਸਹੀ ਗੱਲ ਏ। ਕੀ ਹਾਂ ਕਿ ਮੈਂ ਘਰ ਕਰੋਸ਼ੀਏ ਨਾਲ ਉਣ ਦੇਣੀ।
ਲਾਲ
ਗੁੱਚੀ ਡਰੈਸ ਮਾਈ।
ਕਿਵੇਂ ਲੱਗ ਗਈ?
ਮੈਂ ਵੀ
ਹਾਂ, ਤੂੰ ਵੀ ਦੇਖ।
ਸਹੀ ਲੱਗਦੀ ਹੈ ਭਾਬੀ, ਮੈਨੂੰ ਵੇਖ ਲਓ।
ਹਾਂ, ਤੈਨੂੰ ਵੀ ਸੋਹਣੀ ਲੱਗ ਰਹੀ ਹੈ।
ਕੀ ਪ੍ਰਾਈਸ ਹੈ ਇਹਦਾ?
ਟਰਾਈ ਕਰੋ, ਬਹੁਤ ਸੋਹਣੀ ਐਨਕਾਂ ਨੇ।
315।
400, 400 USD।
Where is the shoe?
ਖਾਸ ਨਹੀਂ ਹੈਗਾ ਕੋਈ।
400 ਵੇਖ ਕੇ ਖਾਸ ਨਹੀਂ ਹੈਗਾ ਕੁਛ। ਸਟੇ
ਉਹਦੇ ਕੋਲ 32 ਹੀ ਲਾਸਟ ਤੇ 32 ਹੈਗੀ।
ਫਿਰ ਆ ਬੱਤੀ ਲੈ ਲਓ ਨਿਮਰਤ ਨੂੰ।
ਹਰਪ੍ਰੀਤ, ਤੂੰ ਆਹ ਮੈਨੂੰ ਲੈ
ਆ ਭਾਬੀ ਕੋਮਲ ਲੈਣ ਲੱਗੀ ਹੈ।
ਤੇ ਆ ਤੇਰੇ ਲਈ ਵੀ ਲੈਣ ਲੱਗੀ ਆ, ਠੀਕ ਹੈ? ਓਕੇ, ਪਸੰਦ ਹੈ?
ਕਹਿੰਦੇ ਬਹੁਤ ਸੋਹਣਾ।
ਨਾਲ ਲਾਲ ਪਰਸ ਪਾ ਦੇ ਆਪਣਾ।
ਥੱਲੇ ਉਹ
ਆ ਨਹੀਂ, ਇੱਕ ਮਿੰਟ, ਲਾਲ ਪਰਸ ਵਿਖਾਓ ਨਾ ਆਪਣਾ। ਕਿੱਦਾਂ? ਉਹ ਵੇਖੋ ਕੀ ਲੱਭਦਾ ਪਿਆ ਈ, ਕੀ ਲੱਭਦਾ ਪਿਆ? ਉਹ ਕੀ ਲਿਆਇਆ ਈ?
ਕੱਚਾ ਗੁੱਚੀ ਦਾ। ਰਵੀ ਆ ਲੈ ਲਈਏ।
$600 only.
ਆ ਵੇ ਬ్రో।
ਆ ਕਿੰਨਾ?
Only 600.
600 only?
Yeah, only.
ਆ ਕਿੰਨਾ?
700 ਦਾ ਕਿੰਨਾ ਦਾ ਭਾਬੀ?
ਓਨਲੀ 700।
ਵੇਖ, ਕਢਾਈ ਵੇਖ।
ਭਾਬੀ ਵੇਖ ਹੈ, ਭਾਬੀ ਸਮਾਣਿਓ ਲੈਸ਼ ਲਾ ਕੇ,
ਸੋਹਣਾ ਕਿੱਡਾ ਹੈ।
ਸਮਾਣਿਓ ਲੈਸ਼ ਲਾ ਕੇ ਲਿਆ ਕੇ ਭਾਬੀ ਨੇ ਮਿੰਟਾਂ ਚ ਸੀ ਦੇਣਾ ਨਾਲ ਦਾ।
ਉਹ ਤੂੰ ਬਰਾਤੇ ਪਾ ਦੀ ਤੇ ਨਾਲ ਜਿਹੜੇ ਤੇਰੇ ਹੋਣਗੇ ਬੇਲੀ, ਉਹਨਾਂ ਨੂੰ ਪਵਾ ਦੇ।
ਪੂਰੀ ਬਰਾਤ ਬਣਾ ਕੇ।
ਰਵੀ, ਸਿਲੈਕਟ ਕਰ ਲੈ, ਤੇਰੇ ਵੀਰ ਨੂੰ ਆਹ ਪਵਾ ਲਾਂਗੇ।
ਆਪਾਂ ਜੀ ਵੇਖ ਕੇ ਕਿਵੇਂ ਚੱਕਵੇਂ ਜਿਹੇ ਦੇ ਲੈਣਾ ਲੋਕੀ ਵੀ ਵੇਖ।
ਲੈਂਦੇ ਹੀ ਨੇ।
ਬਾਈ, ਇਹ ਪਤਾ ਲੱਗੂਗਾ।
ਆ ਤੇਰੇ ਵੀਰ ਲਈ ਲੈ ਲੈਣੇ ਆ, ਰਵੀ, ਤੂੰ ਪਸੰਦ ਕਰ ਲੈ।
ਆ ਤੂੰ ਲੈ, ਮੈਂ ਮੇਰਾ ਉਹ ਨੀਲਾ ਆ ਤੇਰਾ ਤੇ ਆ ਵੀਰ ਦਾ ਤੇ ਮੇਰਾ।
ਤੇ ਭਰਾ ਜੋੜੇ ਤਿਆਰ ਹੋ
ਆ ਵੇਖੀ, ਕਪੜਾ ਪਸੰਦ ਨਹੀਂ?
ਬਰਾਤ ਨੇ ਨਾ।
ਹੈਂ, ਆਹੋ।
ਸੋਹਣਾ ਹੈ, ਆਹ ਵੀ ਸੋਹਣਾ ਹੈ।
ਕਿਹੜਾ?
ਆ ਜਿਹੜਾ ਰੈਡ।
ਆਹੋ, ਉਹ ਤੇ ਪੂਰਾ ਉਹਨਾਂ ਨੇ ਲਾਇਆ ਹੀ ਗੁੱਚੀ ਦਾ ਓਏ।
ਸ਼ਗਨ ਦੀ ਮੈਰਿਜ ਦੀ ਸ਼ਾਪਿੰਗ ਹੋ ਰਹੀ ਹੈ।
ਹੁਣੇ ਤੋਂ ਹੀ?
2 ਸਾਲ ਪਹਿਲਾਂ ਤੋਂ ਕਰਾਂਗੇ ਤਾਂ ਹੀ ਪੂਰੀ ਹੋਈ।
ਹੈਂ?
ਕੋਈ ਯੂਐਸ ਦਾ।
ਲੈ ਆ। ਲੋ ਜੀ, ਸ਼ਾਪਿੰਗ ਹੋ ਗਈ ਆਪਣੀ ਡਨ।
ਗੁੱਚੀ।
ਗੁੱਚੀ ਗੁੱਚੀ ਦੇ ਤਿੰਨ ਲੈ ਕੇ ਆਏ ਨੇ ਸਿੱਧੇ, ਮੁੰਡੇ ਦੱਬਦੇ ਨੇ। ਕਰ ਗੱਲ।
ਨੀਤੂ, ਪਸੰਦ ਨਹੀਂ ਆਈ ਅਜੇ?
ਆ ਤਿੰਨ ਸ਼ਾਰਟ ਲਿਸਟ ਕੀਤੀਆਂ ਨੇ।
ਕਿ ਦੋਵੇਂ ਸੋਹਣੀਆਂ ਲੱਗ ਰਹੀਆਂ ਉੱਪਰ।
ਆ ਮੇਰੇ ਹਿਸਾਬ ਨਾਲ ਆ ਜ਼ਿਆਦਾ ਉੜਦੀ ਵੀ ਹੈ ਆਹ ਵਾਲੀ।
ਆ ਸੋਹਣੀ।
ਹਾਂ।
ਆ ਲੈ।
ਲੋ ਜੀ, ਐਨਕਾਂ ਲੈ ਲਈਆਂ ਨੇ ਆਪਾਂ ਦੋ।
ਆ ਲੈ ਲਓ।
Yeah, it's clear, I think I can see.
ਜੇ ਅਸੀਂ ਕੀਤਾ ਜੇ ਦੂਰ ਜੇ ਲੋਗੋ ਜੇ।
ਇਹ ਕਿੱਥੋਂ ਖੁੱਲਦਾ?
ਸੈਟਿੰਗ 'ਚ।
ਤੇ ਫਿਰ ਤੇ ਤੇਰੀ ਪੱਕਾ ਬਣਾਵਾਂਗੇ। ਲੈ ਫੜ।
ਮਿਲ ਤੇ ਜਾ।
ਮਿਲ ਤੇ ਜਾ। ਆਂਦੀ ਮੇਰੇ ਕੱਪੜੇ ਕੋਈ ਨਹੀਂ ਸੋਹਣੇ।
ਉਹ ਘੁੰਮ ਕੇ ਮੂੰਹ ਪਰਾ ਕਰ ਲਿਆ।
ਆ ਜਾਓ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਪੁੱਤਰ, ਜਿਉਂਦੀ ਰਹਿ।
ਬਣਾ ਓਏ।
ਤੂੰ ਤੇ ਪਰਲੇ ਪਾਸੇ।
ਲੈ ਬਣਾ ਨਹੀਂ ਜਾ।
ਮਾਰੋ ਐਂਟਰੀ, welcome.
Welcome ਦਾ ਯੂਐਸਏ।
ਲੈ ਕੱਢ $500 ਦਾ ਨੋਟ।
ਤੇਲ ਤੇ ਮੈਚ ਹੋਣਾ ਸੀ, ਓਹੋ।
ਚੋ ਤੇਰੀ ਮੰਮੀ ਗਈ ਏ।
Very good.
ਚੱਕ।
ਜਿਗਰਾ ਦੇਖੋ ਚਾਚੇ ਦਾ।
ਜਿਗਰਾ ਵੇਖ ਮੁੰਡੇ ਦਾ।
ਹੋਰ ਨਾ।
ਨਹੀਂ, ਬਸ।
ਹੈਂ?
ਇਹ ਹੀ ਤੇਰੇ ਕਰੋੜਾਂ ਵਰਗੇ ਨੇ।
ਇਹ
ਵੀ ਹੋਰ ਡਬਲ।
ਆ ਜਾ।
ਚੱਲ ਇੰਨਾ ਵੀ ਨਹੀਂ।
ਜਿਗਰਾ ਦੇਖੋ ਆ ਚਾਚੇ ਦਾ।
ਇਹਦਾ ਬੜਾ ਵੱਡਾ ਕਿੱਦਾਂ ਜਿਗਰਾ।
ਨਹੀਂ, ਮਜ਼ਾਕ ਕਰ।
ਇੱਥੋਂ ਜਿਗਰੇ ਦਾ ਪਤਾ ਲੱਗਦਾ ਮੁੰਡੇ ਦੇ ਦਾ।
ਕਾਰਡ ਦੇ ਦਈਏ।
ਆ ਫੜਾਓ, ਆ ਫੜ ਨੀ ਤੂੰ ਕਰ ਫੜ।
ਕਰ ਜੋ।
ਕਰ ਤੂੰ ਵੇਖ ਕੇ।
ਯੂਐਸਏਡੀ ਨਹੀਂ ਕਰ ਹੁੰਦੀ ਹੈ।
ਫਲੈਸ਼ ਹੋਣ।
ਓਏ।
ਚਲੋ।
Happy
Welcome to
happy
happy birthday.
ਨਾ, welcome to USA.
Welcome.
Welcome.
Welcome to USA.
ਤਾੜੀਆਂ।
ਕੇਕ ਬੜਾ ਹਾਰਡ ਏ।
ਕੋਈ ਨਹੀਂ ਜਾ ਮਾੜਾ ਜਿਹਾ। ਉਹ ਯੂਐਸਏ ਦਾ ਅਸਰ ਇਹਨੂੰ ਤੱਕ ਪਈ ਸੀ ਪਲ ਕੇ ਕੋਲ ਲਿਆਉਣਾ ਸੀ।
ਚਮਚਾ।
ਆ ਵੇ ਓਏ।
ਪੈਨ ਪੈਨ।
ਉਹ ਦੂਜਾ ਲਿਆਉਣਾ ਸੀ ਸਟੀਲ ਦਾ।
Happy birthday.
ਉਹ ਫੋਨ ਸਿੱਧਾ ਹੀ ਰੱਖੋ।
ਆ ਜਿਹੜਾ
ਇਹ ਭਾਵੇਂ ਟੇਢਾ ਹੋ ਜਾਏ, ਉਹਨੂੰ ਨਾ ਟੇਢਾ ਹੁੰਦੇ।
Welcome ਭਾਈ।
Thank you.
ਲੈ ਭਾਬੀ।
ਹਾਂ।
ਆਜੋ ਭਾਜੀ।
ਚਲੋ ਚਲੋ।
ਆ ਜਸਮੀਤ।
ਦਾਨੀ ਤੂੰ welcome to USA ਹੈ।
ਤਾੜੀਆਂ।
ਵਧਾਈਆਂ ਹੁਣ ਵੀ ਸਾਰਿਆਂ ਨੂੰ।
ਤੁਹਾਨੂੰ ਵੀ। ਚੱਲ ਜਸ਼ਨ, ਫੋਟੋ ਖਿੱਚ ਦੇ ਇੱਕ।
ਕਿਹੜੇ ਚਾਹੀਦੇ ਸੀ?
ਜਿਵੇਂ ਦੋਵੇਂ ਖਿੱਚਦੇ, ਭਾਵੇਂ ਇੱਕ ਚ ਖਿੱਚਦਾ, ਸੱਜਣ ਵਾਲੇ ਖਿੱਚ, ਜਿੱਥੇ ਮਰਜ਼ੀ ਖਿੱਚ ਦੇ।
ਲੋ ਵੇਖੋ, ਭਾਬੀ ਬਣਾ ਰਹੀ ਰੋਟੀ ਹੈ ਜ਼ੋਰ ਸ਼ੋਰ ਤੇ ਸਬਜੀ। ਪਲਕ ਨੂੰ ਵੇਖੋ ਸਪੈਸ਼ਲ ਵਿਖਾ ਕੇ।